ਘਰ ਤੋਂ ਦਰਵਾਜ਼ਾ ਛੋਟਾ, ਦਰਵਾਜ਼ੇ ਤੋਂ ਛੋਟਾ ਤਾਲਾ, ਤਾਲੇ ਤੋਂ ਛੋਟੀ ਚਾਬੀ ਜਿਹਦੇ ਨਾਲ ਤਾਲਾ ਖੁੱਲ ਜਾਂਦਾ, ਉਵੇਂ ਛੋਟੇ ਛੋਟੇ ਵਿਚਾਰ ਵੀ ਵੱਡੇ ਬਦਲਾਵ ਲਿਆ ਜਾਂਦੇ ਆ। ਜਦੋਂ ਤੁਹਾਡੀ ਸੋਚ ਛੋਟੀ ਜਿੰਨੀ ਮਰਜ਼ੀ ਹੋਵੇ, ਜਦੋਂ ਤੁਸੀਂ ਉਹਨੂੰ ਇੱਕ ਸਾਕਾਰ ਰੂਪ ਦੇ ਦਿੰਦੇ ਹੋ, ਇਹ ਆਪਣਾ ਟੀਚਾ ਮਿੱਥ ਲੈਂਦੇ ਹੋ, ਉਹ ਤੁਹਾਨੂੰ ਵੀਜ਼ਾ ਤੁਹਾਡੀ ਲਾਈਫ ਦੇ ਵਿੱਚ ਮੰਜ਼ਿਲ ਤੱਕ ਜ਼ਰੂਰ ਪਹੁੰਚਾਉਂਦਾ। ਉਵੇਂ ਅੱਜ ਗੁਰਵਿੰਦਰ ਸਿੰਘ ਆਪਣੇ ਕੋਲੇ ਆਇਆ Bulgaria ਦਾ ਵੀਜ਼ਾ ਲੈਣ ਲਈ। Bulgaria ਜਦੋਂ Schengen ਕੰਟਰੀ ਦੇ ਵਿੱਚ ਆਇਆ, ਇਹ ਭੱਜ ਕੇ ਆ ਗਿਆ। ਇਹਨੂੰ ਇਹ ਪਤਾ ਸੀ ਅੱਜ ਟਾਈਮ ਹੈ ਮੇਰਾ ਸੈੱਟ ਹੋਣ ਦਾ, ਅੱਜ ਉਹ ਚਾਬੀ ਮੈਨੂੰ ਮਿਲ ਗਈ ਆ, ਉਹਦੇ ਨਾਲ ਇਹਨੇ ਹੁਣ ਅੱਜ Bulgaria ਦੀ ਤਾਲਾ ਖੋਲ੍ਹ ਲਿਆ। ਬਹੁਤ ਬਹੁਤ ਮੁਬਾਰਕਾਂ ਗੁਰਵਿੰਦਰ ਤੈਨੂੰ ਵੀਜ਼ੇ ਦੀਆਂ। Bulgaria ਵਿੱਚ Schengen ਕੰਟਰੀ ਦੇ ਵਿੱਚ ਤਿੰਨ ਸਾਲ ਦੀ ਟੀ ਆਰ ਸੀ ਲੈਣ ਦਾ ਅੱਜ ਤੂੰ ਤਾਲਾ ਖੋਲ੍ਹ ਲਿਆ।
ਤੁਹਾਨੂੰ ਵੀ ਭਾਜੀ ਤੋਂ ਖੋਲ੍ਹ ਲਿਆ ਹੈ ਜੀ।
ਸੈਵਨ ਸੀ ਚ ਆ ਕੇ ਪਹਿਲਾਂ ਤਾਂ ਆਪਾਂ ਇਹ ਦੱਸੀਏ ਕਿੱਥੋਂ ਆ, ਕਿਵੇਂ ਆ, ਪਹਿਲਾਂ ਤਾਂ ਆਪਣਾ ਦੱਸੋ ਤੇ ਸੈਵਨ ਸੀ ਦਾ ਕਿੱਦਾਂ ਤੇਰਾ ਵਿਹਾਰ ਰਿਹਾ, ਹੁਣ ਤੱਕ ਕਿੱਦਾਂ ਦੀ ਤੇਰੀ ਸਟੋਰੀ ਰਹੀ, ਕਿਵੇਂ ਸਕਸੈਸ ਸਟੋਰੀ ਨੂੰ ਕਿੱਦਾਂ ਦੇਖਦਾ, ਆਪਾਂ ਗੱਲ ਕਰਾਂਗੇ। ਪਹਿਲਾਂ ਆਪਣੇ ਇੰਟਰੋਡਕਸ਼ਨ ਦੱਸੋ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਮੈਂ ਰੋਪੜ ਤੋਂ ਬਿਲੋਂਗ ਕਰਦਾ ਅਤੇ ਮੈਂ ਸੇਖੋਂ ਭਾਈ ਦਾ ਦੇਖਿਆ ਸੀਗਾ ਪੇਜ ਇੰਸਟਾਗ੍ਰਾਮ 'ਤੇ ਅਤੇ ਮੈਨੂੰ ਭਾਜੀ ਦੋ ਸਾਲ ਹੋ ਚੱਲੇ ਆ ਦੇਖਦਾ, ਪਹਿਲਾਂ ਤੋਂ ਸੀਗਾ ਮੈਂ।
ਹੂੰ ਅੱਛਾ, ਕਦੋਂ ਤੋਂ ਦੇਖਦੇ ਹੋ? ਅੱਛਾ।
ਅਤੇ ਹਾਂ, ਅਪਲਾਈ ਕਰਨ ਦਾ ਮੌਕਾ ਮੈਂ ਬਾਅਦ 'ਚ ਦੇਖਿਆ, ਪਹਿਲਾਂ ਮੈਂ ਰਿਵਿਊ ਚੈੱਕ ਕਰੇ ਲੋਕਾਂ ਦੇ, ਬਹੁਤ ਰਿਵਿਊ ਆਏ ਹੋਏ ਸੀਗੇ, ਕਮੈਂਟ ਵਗੈਰਾ, ਫਿਰ ਮੈਂ ਖੁਦ ਕਰੇ, ਫਿਰ ਮੈਂ ਆਫਿਸ ਵਿਜ਼ਿਟ ਕੀਤਾ ਆ ਕੇ ਉਰੇ।
ਹੂੰ ਹੂੰ ਇਹਨਾਂ ਦੇ ਹਰ ਵੀਡੀਓ ਤੇ ਤਕਰੀਬਨ ਮੈਨੂੰ ਕਮੈਂਟ ਆਉਂਦੇ ਰਹੇ ਆ। ਹਰ ਵੀਡੀਓ ਜਿਵੇਂ ਆਪਾਂ ਸਟੋਰੀਆਂ ਤੇ ਪਾਉਂਦੇ ਆ, ਉੱਥੇ ਇਹਨਾਂ ਦੇ ਰਿਵਿਊ ਮੈਸੇਜ ਭਾਜੀ ਬਹੁਤ ਵਧੀਆ ਐਦਾਂ ਆਉਂਦੇ ਰਹੇ। ਜਦੋਂ ਇਹ ਆਇਆ ਮੇਰੇ ਕੋਲੇ ਤੇ ਇਹਦੀ ਅੱਖਾਂ ਵਿੱਚ ਉਹ ਚੀਜ਼ ਦੱਸਦੀ ਸੀ ਕਿ ਵੀ ਇਹ ਕਾਫੀ ਟਾਈਮ ਤੋਂ ਫੋਲੋ ਕਰਦਾ, ਹਰ ਇੱਕ ਇਹਨੇ ਸਿਨੈਰੀਓ ਦੇਖ ਚੁੱਕਿਆ ਕਦੋਂ ਸਾਡੇ ਨਾਲ ਕੀ ਹੋਇਆ, ਕਿਉਂਕਿ ਮੈਂ ਤਾਂ ਖੁੱਲੀ ਕਿਤਾਬ ਆ, ਮੈਂ ਸਾਰਾ ਕੁਝ ਪਾ ਦਿੰਦਾ, ਠੀਕ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਇਹਦੀ ਅੱਖਾਂ ਦੇ ਵਿੱਚ ਉਹ ਚੀਜ਼ ਮੈਨੂੰ ਦਿਖੀ ਤੇ ਅੱਜ ਫਿਰ ਉਸ ਤੋਂ ਬਾਅਦ ਕਿਵੇਂ?
ਭਾਜੀ ਫਿਰ ਮੈਂ ਉਰੇ ਆ ਕੇ ਤੁਹਾਨੂੰ ਮਿਲਿਆ, ਤੁਹਾਨੂੰ ਪੁੱਛਿਆ ਵੀ ਇੱਦਾਂ ਇੱਦਾਂ ਲਾਉਣਾ ਆਪਾਂ Bulgaria ਦਾ, ਤੁਸੀਂ ਮੈਨੂੰ ਗਾਈਡ ਕਰਿਆ ਵੀ ਇੱਦਾਂ ਦੀ ਇੱਦਾਂ।
ਹੂੰ ਜੀ
ਪਹਿਲਾਂ ਮੈਂ ਹੋਰ ਕੰਟਰੀ ਬਾਰੇ ਕ- ਸੋਚ ਰਿਹਾ ਸੀਗਾ, ਫਿਰ ਤੁਸੀਂ ਮੈਨੂੰ ਦੱਸਿਆ ਵੀ Bulgaria Schengen ਇੱਦਾਂ ਆ ਗਈ ਹੈ, ਮੈਨੂੰ ਆਪ ਚੈੱਕ ਕਰਿਆ ਸੀਗਾ।
ਜੀ ਜੀ ਜੀ
ਜਿੱਦਾਂ ਹੀ ਮੈਂ ਦੇਖਿਆ ਏ, ਮੈਂ ਤੁਹਾਡੇ ਕੋਲ ਆ ਕੇ ਆਪਣਾ ਅਪਲਾਈ ਕਰਤਾ, ਲਾਹਾ ਲੈ ਲਿਆ ਜੀ, ਲਾਹਾ ਲੈ ਲਿਆ।
ਲਾਹਾ ਲੈ ਲਿਆ ਘੱਟ ਹੈ ਵੀ Schengen ਦੇ ਵਿੱਚ ਆਇਆ ਵੀ ਅੱਜ ਰੇਟ ਘੱਟ ਆ, ਕੱਲ੍ਹ ਨੂੰ ਵੱਧ ਜਾਣਾ, ਪਹਿਲਾਂ ਹੀ ਆ ਕੇ ਉਹ ਚੀਜ਼ ਦਾ ਲਾਹਾ ਲੈ ਲਿਆ।
ਹਾਂਜੀ ਹਾਂਜੀ, ਕੱਲ੍ਹ ਵੱਧ ਜਾਣਾ ਆ। ਹਾਂਜੀ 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 ਹਾਂਜੀ।
ਚਲੋ
ਅਤੇ ਇੱਦਾਂ ਹੀ ਮੇਰੇ ਨਾਲ ਮੇਰੇ ਭਾਈ ਆਇਆ ਸੀਗਾ, ਅਸੀਂ ਦੋਨਾਂ ਨੇ ਬਾਹਰ ਬੈਠ ਕੇ ਦੋ ਕੁ ਮਿੰਟ ਸਲਾਹ ਕਰੀ ਆ ਅਤੇ ਜਿੱਦਾਂ ਜੋ ਪ੍ਰੋਸੀਜਰ ਹੈਗਾ ਆਪਾਂ ਨੇ ਆ ਕੇ ਹੀ।
ਮੈਂ ਥੋੜਾ ਜਿਹਾ ਇੱਥੇ ਸਟਾਪ ਕਰਦਾ। ਇਹਦਾ ਭਾਈ ਇਹਦੇ ਨਾਲ ਵੀ ਜ਼ਿਆਦਾ ਪੋਜ਼ਿਟਿਵ ਆ, ਇੰਨਾ ਕੁ ਸੋਹਣੇ ਕਮੈਂਟ ਉਹ ਵੀ ਕਰਦਾ, ਇੰਨਾ ਕੁ ਮੈਨੂੰ ਦਿੱਲੀ ਵੀ ਮਿਲਿਆ, ਇੰਨੀ ਕੁ ਇੱਜ਼ਤ ਕਰਦਾ, ਇਹਦੇ ਨਾਲੋਂ ਕਿਤੇ ਜ਼ਿਆਦਾ ਉਹ ਮੇਰੇ ਨੇੜੇ ਦਿਲ ਦੇ ਹੋਇਆ ਹੋਇਆ। ਚਲੋ ਗੱਲ ਇਹ ਹੁੰਦੀ ਹੈ ਪੋਜ਼ਿਟਿਵਿਟੀ, ਚਾਹੇ ਤੁਹਾਨੂੰ ਪੋਜ਼ਿਟਿਵਿਟੀ ਕਿਤੇ ਤੋਂ ਵੀ ਮਿਲੇ, ਚਾਹੇ ਤੁਹਾਡੇ ਦੋਸਤ ਤੋਂ ਮਿਲੇ, ਚਾਹੇ ਭਰਾ ਤੋਂ ਮਿਲੇ, ਚਾਹੇ ਫੈਮਿਲੀ ਚੋਂ ਮਿਲੇ, ਚਾਹੇ ਕਿਸੇ ਤੋਂ ਵੀ, ਦੁਸ਼ਮਣ ਤੋਂ ਵੀ ਕਈ ਵਾਰੀ ਪੋਜ਼ਿਟਿਵਿਟੀ ਮਿਲ ਜਾਂਦੀ ਹੈ ਦੋਸਤੋ। ਸੋ ਉਸ ਬੰਦਾ ਲੱਭਣਾ, ਚੂਜ਼ ਕਰਨਾ ਤੁਹਾਡੇ ਹੱਥ 'ਚ ਹੈ ਕਿ ਕਿਹੜਾ ਤੁਹਾਨੂੰ ਪੋਜ਼ਿਟਿਵ ਰੱਖਦਾ ਉਸ ਟਾਈਮ ਤੇ।
ਕਿਉਂਕਿ ਡੋਲਦਾ ਹਰ ਕੋਈ ਆ, ਅਸੀਂ ਵੀ ਡੋਲਦੇ ਆ, ਤੁਸੀਂ ਵੀ ਡੋਲਦੇ ਹੋ, ਹਰ ਇੱਕ ਤੇ ਉਹ ਟਾਈਮ ਆਉਂਦਾ ਹੀ ਆਉਂਦਾ ਜਦੋਂ ਤੁਸੀਂ ਆਪਣੇ ਡਿਸੀਜਨ ਲੈਣ ਲਈ ਉਸ ਬੰਦੇ ਨਾਲ ਗੱਲ ਕਰਦੇ ਹੋ ਜਿਹਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਵਧੀਆ ਮੰਨਦੇ ਹੋ। ਬਟ ਉਹ ਕਈ ਵਾਰੀ ਵਧੀਆ ਬੰਦਾ ਤੁਹਾਡੇ ਲਈ ਉਸ ਟਾਈਮ ਵਧੀਆ ਨਹੀਂ ਹੁੰਦਾ, ਕਿਉਂਕਿ ਉਸ ਦੀ ਉਹਨੂੰ ਚੀਜ਼ ਦੀ ਨੌਲੇਜ ਨਹੀਂ ਹੁੰਦੀ। ਸੋ ਪਹਿਲਾਂ ਉਸ ਬੰਦੇ ਤੋਂ ਹੀ ਸਲਾਹ ਲਿਆ ਕਰੋ ਜਿਹਨੂੰ ਉਸ ਚੀਜ਼ ਦੀ ਨੌਲੇਜ ਆ ਘੱਟੋ ਘੱਟ, ਜਾਂ ਤੁਹਾਨੂੰ ਤੁਹਾਡੇ ਲਈ ਉਹ ਸੋਚਦਾ ਤੁਹਾਡੀ ਜਗ੍ਹਾ ਤੇ ਆ ਕੇ। ਮੈਂ ਖੁਦ ਪਹਿਲਾਂ ਜਦੋਂ ਕਿਸੇ ਨੂੰ ਸਮਝਾਉਣਾ ਹੁੰਦਾ, ਪਹਿਲਾਂ ਮੈਂ ਖੁਦ ਉਹਦੀ ਜਗ੍ਹਾ ਤੇ ਆ ਕੇ ਸੋਚਦਾ ਕਿ ਮੈਂ ਇਹਦੀ ਜਗ੍ਹਾ ਤੇ ਹੋਵਾਂ, ਮੈਨੂੰ ਇਹ ਚੀਜ਼, ਮੇਰੇ ਕੋਲ ਇੰਨਾ ਬਜਟ ਹੈ ਤਾਂ ਇਹ ਚੀਜ਼ ਦੇ ਵਿੱਚ ਕੀ ਹੋ ਸਕਦਾ, ਜੇ ਮੇਰੇ ਪਿੱਛੋਂ ਮੇਰੀ ਫੈਮਿਲੀ ਆ, ਮੇਰੇ ਬੱਚੇ ਆ, ਮੇਰੀ ਵਾਈਫ ਆ, ਜਾਂ ਮੇਰਾ ਮੈਂ ਇਕੱਲਾ ਵਾਂ, ਸਾਰਾ ਕੁਝ ਸੋਚ ਵਿਚਾਰ ਕੇ ਹੀ ਮੈਂ ਉਹਨੂੰ ਉਹਦਾ ਕਨਕਲੂਜਨ ਕੱਢ ਕੇ, ਜੋ ਕਾਉਂਸਲਿੰਗ ਨੂੰ ਘੰਟਾ ਲੱਗਣਾ, ਮੈਂ ਪੰਦਰਾਂ ਮਿੰਟ ਦੇ ਵਿੱਚ ਉਹਦੇ ਖਾਨੇ ਪਾ ਦਿੰਦਾ ਕਿ ਇਹ ਤੇਰੇ ਲਈ ਵਧੀਆ ਵਾ। ਜਦੋਂ ਮੇਰੇ ਕੋਲੇ ਆਇਆ, ਇਹ ਆਪਣੀ ਪ੍ਰੋਬਲਮ ਲੈ ਕੇ ਆਇਆ, ਮੈਂ ਇਹਨੂੰ ਦੱਸਤਾ ਤੇਰੇ ਲਈ ਆਹ ਚੀਜ਼ ਵਧੀਆ, ਇੰਨੇ ਬਜਟ ਦੇ ਵਿੱਚ ਆ, ਬਹੁਤ ਵਧੀਆ, ਨਾਲੇ ਤੇਰੇ ਪੈਸੇ ਬਚ ਜਾਣਗੇ, ਨਾਲੇ ਤੈਨੂੰ ਸ਼ੈਨੇਗਨ ਦੇ ਵਿੱਚ ਤਿੰਨ ਸਾਲ ਦੀ ਟੀ ਆਰ ਸੀ, ਉੱਤੋਂ ਦੀ ਏਅਰਪੋਰਟ ਤੇ ਕੰਮ ਕਰਨ ਦਾ ਮੌਕਾ।
ਏਅਰਪੋਰਟ 'ਤੇ ਕੰਮ
ਕਿਸੇ ਵੀ ਕੰਟਰੀ ਦੇ ਵਿੱਚ ਏਅਰਪੋਰਟ ਦੀ ਜੌਬ ਬਹੁਤ ਹਾਈ ਕਲਾਸ ਮੰਨੀ ਜਾਂਦੀ ਹੈ। ਇਹਦੇ ਵਿੱਚ ਕਰਨ ਦਾ ਕੀ ਹੁੰਦਾ, ਕਿਉਂਕਿ ਤੁਹਾਡਾ ਦਿਲ ਲੱਗਿਆ ਰਹਿੰਦਾ, ਅਲੱਗ-ਅਲੱਗ ਦੁਨੀਆ ਤੁਹਾਨੂੰ ਮਿਲਦੀ ਵਿਚਰਦੀ ਆ, ਮਿਹਨਤ ਚਾਹੇ ਵੱਧ ਹੋ ਸਕਦੀ ਹੈ, ਸਖਤ ਮਿਹਨਤ ਹੋ ਸਕਦੀ ਹੈ। ਜਿੱਦਾਂ ਦਾ ਤੁਹਾਡਾ ਕੰਮ ਦਾ ਲੈਵਲ ਹੁੰਦਾ ਨਾ, ਜਿਸ ਤਰ੍ਹਾਂ ਮੈਂ ਏਅਰਪੋਰਟ ਤੇ ਆ, ਉਹ ਓਨਾ ਹੀ ਉਹਨਾਂ ਕੋਲ ਮੈਨੇਜਮੈਂਟ ਸਿਸਟਮ ਹੁੰਦਾ, ਉਹ ਕੰਮ ਬਹੁਤ ਵਧੀਆ ਤਰੀਕੇ ਨਾਲ ਲੈਂਦੇ ਆ। ਬੰਦੇ ਨੂੰ ਇੱਕ ਵਾਰੀ ਤਾਂ ਰੇਲ ਬਣਾਉਂਦੇ ਪੂਰੀ, ਪਰ ਜਿਹੜਾ ਉਹ ਇੱਕ ਵਾਰੀ ਰੇਲ ਬਣ ਗਿਆ, ਉਹਨੇ ਆਪਣੇ ਢਾਲ ਲਿਆ। ਦੇਖੋ, ਕੋਈ ਵੀ ਆਪਾਂ ਜਿੰਮ ਵੀ ਲਾਉਂਦੇ ਆ, ਪੰਦਰਾਂ ਦਿਨਾਂ 'ਚ ਤਾਂ ਬੋਡੀ ਬਣਨ ਨਹੀਂ ਲੱਗੀ, ਉਹ ਵੀ ਸਰੀਰ ਦੁਖਦਾ, ਠੀਕ ਹੈ ਨਾ?
ਨਹੀਂ ਬਣਦੀ ਜੀ। ਬਿਲਕੁਲ ਜੀ,
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਉਹ ਚੀਜ਼ ਨਾਲ ਆਪਣੀ ਬੋਡੀ ਰੈਗੂਲਰ ਹੁੰਦੀ ਆ, ਫਿਰ ਆਪਾਂ ਕਿਹੜਾ ਆਪਣਾ ਸਰੀਰ ਕਿਉਂ ਨਹੀਂ ਦੁਖਦਾ, ਠੀਕ ਹੈ ਨਾ?
ਰੈਗੂਲਰ ਹੁੰਦੀ ਹੈ। ਦਰਦ ਸਹੀ ਗੱਲ ਹੈ ਜੀ।
ਛੇ ਮਹੀਨੇ ਦੇ ਵਿੱਚ ਤੁਹਾਡੀ ਲਾਈਫ ਇੰਨੀ ਸੋਹਣੀ ਬਣ ਜਾਣੀ ਆ ਕਿ ਤੁਸੀਂ ਲੋਕਾਂ ਨੂੰ ਮੱਤਾਂ ਦੇਣੀ ਆ ਕਿ ਕੰਮ ਕਰਨਾ ਇਦਾਂ ਹੀ ਕਰਨਾ, ਜੇ ਨਹੀਂ ਤੇ ਜੇ ਤੁਸੀਂ ਕੰਮ ਨਹੀਂ ਕਰ ਸਕਦੇ ਤਾਂ ਤੁਹਾਨੂੰ ਵੀਜ਼ਾ ਲਵਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ ਲੋੜ ਨਹੀਂ ਹੈਗੀ ਜੀ।
ਬਾਕੀ ਫਿਰ ਤੁਸੀਂ ਦੱਸੋ, ਫਿਰ ਤੁਸੀਂ ਜਦੋਂ ਆਏ ਆਪਣੇ ਦੋ ਭਰਾ ਨਾਲ, ਦੋਸਤ ਨਾਲ ਡਿਸਕਸ ਕੀਤਾ, ਫਿਰ ਕਿਵੇਂ ਲੱਗਿਆ?
ਹਾਂਜੀ ਹਾਂਜੀ,
ਫਿਰ ਉਸ ਤੋਂ ਬਾਅਦ ਕੀ ਸੋਚਿਆ?
ਉਹਦੇ ਬਾਅਦ ਸਿਰਫ ਇੱਕ ਸੀਗਾ ਜੀ, ਤੁਹਾਡੇ ਹੀ ਲਾਉਣਾ, ਹੋਰ ਕਿਸੇ ਨਹੀਂ ਜਾਣਾ ਹੈਗਾ। ਪਹਿਲਾਂ ਮੈਂ ਜਾ ਚੁੱਕਿਆ, ਮੈਂ ਚੰਡੀਗੜ੍ਹ ਵੀ ਘੁੰਮਿਆ, ਲੁਧਿਆਣੇ ਵੀ ਘੁੰਮਿਆ, ਮੂਹਰੇ ਆ ਕੇ ਮੈਡੀਕਲ ਨਹੀਂ ਕਰਾਇਆ, ਮੈਂ ਨੌਲੇਜ ਲੈਂਦਾ ਫਿਰੀ ਗਿਆ ਸਾਰਿਆਂ ਤੋਂ।
ਅੱਛਾ, ਮੈਡੀਕਲ ਕਰਾ ਲਈ। ਅੱਛਾ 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 ਅੱਛਾ, ਕਿਸੇ ਕੋਲੇ ਅਪਲਾਈ ਨਹੀਂ ਕੀਤਾ।
ਜਿਵੇਂ ਅਪਲਾਈ ਕਿਸੇ ਕੋਲ ਵੀ ਨਹੀਂ ਕਰਿਆ ਮੈਂ, ਜਿਵੇਂ ਕਹਿੰਦੇ ਵੀ ਨੌਲੇਜ ਸਭ ਤੋਂ ਲੈਣੀ ਜ਼ਰੂਰੀ ਹੁੰਦੀ ਹੈ।
ਬਹੁਤ ਵਧੀਆ, ਸ਼ਾ ਸ਼ਾਬਾਸ਼, ਇਹ ਪਹਿਲਾ ਬੰਦਾ ਜਿਹੜਾ ਨਹੀਂ ਫਸਿਆ।
ਤੇ ਮੈਂ ਚੰਡੀਗੜ੍ਹ ਗਿਆ ਭਾਜੀ, ਕਿਸ ਨੇ ਪੰਦਰਾਂ ਕੁਛ ਇੱਦਾਂ ਦਾ, ਮੈਨੂੰ ਬਹੁਤ ਲੋਕਾਂ ਨੇ ਕਰਿਆ।
ਦੇਖੋ,
ਮੈਂ ਸਮਝ ਗਿਆ ਵੀ ਇਹ ਜਿਹੜੇ ਪਹਿਲੇ ਹੀ ਇੱਦਾਂ ਕਰ ਰਹੇ ਨੇ, ਅੱਗੇ ਵੀ ਉਹੀ ਕੁਛ ਕਰਨਾ ਹੈ। ਤੇ ਮੇਨ ਗੱਲ ਇਹ ਸੀਗੀ।
ਇੱਕ ਮਿੰਟ, ਮੈਂ ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦਾ। ਦੇਖੋ, ਇਹ ਪਹਿਲਾ ਬੰਦਾ ਮੇਰੀ ਲਾਈਫ 'ਚ ਮਿਲਿਆ ਜਿਹਨੇ ਸੁਣੀਆਂ ਸਭ ਦੀਆਂ, ਕਰੀਆਂ ਮਨ ਦੀਆਂ। ਬਹੁਤ ਹੁੰਦੇ ਆ ਇਸ ਬੰਦੇ ਨੂੰ ਨਾ ਆਪਣੀ ਲਾਈਫ ਦੇ ਵਿੱਚ ਜਦੋਂ ਆਹ ਫਰੇਜ਼ ਆਉਂਦਾ ਨਾ ਲਾਈਫ ਦਾ, ਏਜ ਦਾ, ਉਹਨੂੰ ਇਹ ਹੁੰਦਾ, ਕਾਹਲੀ ਹੁੰਦੀ ਆ ਮੈਂ ਸੈੱਟ ਹੋਵਾਂ, ਉਹ ਇੱਕ ਦੂਜੇ ਦੀ ਗੱਲਾਂ 'ਚ ਆ ਜਾਂਦਾ। ਪਰ ਗੱਲਾਂ 'ਚ ਨਾ ਆਓ, ਰਿਵਿਊ ਦੇਖਿਆ ਕਰੋ, ਕੰਮ ਦੇਖਿਆ ਕਰੋ, ਜੋ ਇਹਨੇ ਦੇਖਿਆ। ਕਿਉਂ ਅੱਜ ਤਾਂ ਹੀ ਉਹਨੇ ਵੀਜ਼ਾ ਲਿਆ। ਜੇ ਉਹ ਦਸ ਥਾਂ ਤੇ ਮੇਰੇ ਮਦਰ ਕਹਿੰਦੇ ਹੁੰਦੇ ਆ, ਕਿ ਸੌ ਰੁਪਏ ਦੀ ਚੀਜ਼ ਜੇ ਤੁਹਾਨੂੰ ਦਸ ਰੁਪਏ ਤੁਸੀਂ ਖਰਾਬ ਕਰ ਲੈਣਾ, ਸੌ ਰੁਪਏ ਦੀ ਚੀਜ਼ ਨਹੀਂ ਮਿਲਣੀ, ਨੱਬੇ ਰੁਪਏ ਦੇ ਵਿੱਚ ਤੁਹਾਨੂੰ ਸੌ ਦੀ ਚੀਜ਼ ਨਹੀਂ ਮਿਲਣੀ। ਤੁਸੀਂ ਜੇ ਇਦਾਂ ਹੀ ਇਹਨਾਂ ਨੇ ਕਦੇ ਚੰਡੀਗੜ੍ਹ ਪੈਸੇ ਖਰਾਬ ਕਰ ਲੈਂਦੇ, ਲੁਧਿਆਣੇ ਕਰ ਲੈਂਦੇ ਜਾਂ ਕਿਸੇ ਹੋਰ ਜਲੰਧਰ ਕਰ ਲੈਂਦੇ, ਮੁੜ ਕੇ ਉਹਨਾਂ ਕੋਲੇ ਉਹ ਬਜਟ ਨਹੀਂ ਹੋਣਾ ਸੀਗਾ ਯੂਰਪ ਜਾਣ ਦਾ, ਤੇ ਉਹਨਾਂ ਨੇ ਅੱਜ ਵੀ ਖਰਾਬ ਹੋਣਾ ਸੀ ਤੇ ਕੱਲ ਵੀ ਖਰਾਬ ਹੋਣਾ ਸੀ। ਫਿਰ ਅੱਜ ਇਹਨਾਂ ਕੋਲ Bulgaria ਦਾ ਵੀਜ਼ਾ ਨਹੀਂ ਲਿਆ ਜਾਣਾ ਸੀ। ਹੁਣ ਇਹਨੇ ਬਹੁਤ ਸਿਆਣਪ ਵਰਤੀ, ਇਹਨੂੰ ਪਤਾ ਆਪਣੇ ਘਰ ਦੇ ਹਾਲਾਤ, ਆਪਣੇ ਹਾਲਾਤ, ਕਿ ਮੇਰੇ ਕੋਲ ਪੈਸੇ ਪੂੰਜੀ ਇਹੀ ਹੈ, ਘਰਦਿਆਂ ਨੇ ਦੋ ਦੋ ਰੁਪਏ ਜੋੜੇ ਆ, ਉਹ ਕਿੱਥੇ ਲਾਉਣੇ ਆ, ਸਹੀ ਥਾਂ ਤੇ ਲਾਉਣੇ ਆ। ਹੁਣ ਉਹ ਅੱਜ ਉਹ ਵੀਜ਼ਾ ਲਿਆ, ਪੈਸੇ ਲਾਏ, ਕਦੇ ਕੋਈ ਦੁੱਖ ਨਹੀਂ, ਕਿਉਂਕਿ ਯੂਰਪ 'ਚ ਬੰਦਾ ਸੈਟਲ ਹੋਣ ਲਈ ਜਾਂਦਾ। ਕੰਮ ਛੇ ਮਹੀਨੇ ਸੈੱਟ ਹੋਣ ਨੂੰ ਲੱਗਣੇ ਆ, ਛੇ ਮਹੀਨੇ ਧੱਕੇ ਖਾਣੇ, ਛੇ ਮਹੀਨੇ ਸੈੱਟ, ਅਗਲੇ ਛੇ ਮਹੀਨੇ 'ਚ ਸੈਟਲ।
ਸੈਟਲ।
ਤੇ ਫਿਰ ਬਾਕੀ ਵੀਡੀਓਜ਼ ਤੋਂ ਕਿਵੇਂ ਤੁਹਾਨੂੰ ਪੋਜ਼ਿਟਿਵਿਟੀ ਆਈ ਜਾਂ ਕਿਵੇਂ ਤੁਹਾਨੂੰ ਲੱਗਿਆ ਫਿਰ?
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਭਾਜੀ, ਮੈਂ ਨਾ ਜਿੱਦਾਂ ਹੋਰ ਦੀ ਵੀਡੀਓ ਦੇਖੀਆਂ, ਉਹਨੇ ਚੇ ਫਰਾਡ ਹੈ, ਇਦਾਂ ਹੈ, ਇਦਾਂ ਹੈ, ਸਭ ਦੇਖਿਆ।
ਕਮੈਂਟ ਕਈ
ਕਮੈਂਟ ਬੜੇ, ਮੈਨੂੰ ਤਾਂ ਕਮੈਂਟ ਦੱਸ ਦਿੰਦੇ ਵੀ ਕੌਣ ਕਿੰਨਾ ਕੁ ਜੋਗਾ ਆ।
ਆਲਮੋਸਟ ਸਾਰੇ ਦੇ ਕਮੈਂਟ ਆਫ ਕੀਤੇ ਹੁੰਦੇ ਅੱਜ ਕੱਲ੍ਹ ਦੇ।
ਹਾਂਜੀ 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 ਆਫ ਕਰ ਦਿੰਦੇ ਆ ਜਾਂ ਕੱਟ ਦਿੰਦੇ ਆ ਉਹ ਜਿਹੜਾ ਭੇਜਦਾ ਏ।
ਹਾਂ ਜੀ,
ਤੇ ਮੈਂ ਤੁਹਾਡੇ ਚੈੱਕ ਕਰੇ ਸਾਰੇ ਥੱਲੇ ਐਨ ਵਧੀਆ ਪੋਜ਼ਿਟਿਵ। ਮੈਂ ਕਿਹਾ ਨਹੀਂ ਲਾਉਣਾ ਤਾਂ ਭਾਜੀ ਕੋਲੇ ਲਾਉਣਾ ਨਹੀਂ, ਕਿਤੇ ਲਾਉਣਾ ਹੀ ਨਹੀਂ ਹੈਗਾ।
ਦੇਖੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਹੜੀ ਚੰਗੀ ਚੀਜ਼ ਨੂੰ ਤੁਸੀਂ ਸਰਾਹਨਾ ਕਰਦੇ ਹੋ, ਤੁਸੀਂ ਕਮੈਂਟ ਵਧੀਆ ਕਰਦੇ ਹੋ, ਇਹ ਲੋਕੀ ਨੋਟਿਸ ਕਰਦੇ ਆ, ਹਰ ਇੱਕ ਚੀਜ਼ ਨੋਟਿਸ ਕਰਦੇ ਆ। ਕੋਈ ਬੰਦਾ ਵੀਡੀਓ ਨੋਟਿਸ ਕਰਦਾ, ਕੋਈ ਵੀਜ਼ੇ ਨੋਟਿਸ ਕਰਦਾ, ਕੋਈ ਸਾਡੇ ਕੋਲੇ ਕੋਈ ਟੀਵੀ ਐਡ ਨਹੀਂ ਹੈਗੀ, ਸਾਡੀ ਕੋਈ ਨਿਊਜ਼ਪੇਪਰ ਐਡ ਨਹੀਂ ਹੈਗੀ। ਲੋਕੀ ਪਹਿਲਾਂ ਜਾ ਕੇ ਉਹਨਾਂ ਕੋਲ ਪੈਸੇ ਖਰਾਬ ਕਰ ਲੈਂਦੇ ਆ ਜਿਹੜੇ ਉਹ ਦਿਖਾਉਂਦੇ ਆ, ਉਹ ਕਿਉਂਕਿ ਬੰਦੇ ਨੂੰ ਬਾਰ-ਬਾਰ ਦਿਖਦੀਆਂ ਨੇ, ਮੂਹਰੇ ਆਉਂਦੀਆਂ ਨੇ, ਕਈ YouTube ਐਡਾਂ ਲਾਉਂਦੇ ਨੇ, ਕੋਈ ਇੰਸਟਾ ਐਡਾਂ ਲਾਉਂਦੇ ਨੇ। ਅਸੀਂ ਨਹੀਂ ਲਾਉਂਦੇ, ਸਾਡਾ ਆਪਣਾ ਰਿਵਿਊ ਸਿਸਟਮ ਹੈ, ਜੋ ਸਾਡਾ ਕੰਮ ਚੱਲਦਾ ਅਸੀਂ ਉਹ ਸ਼ੋਅ ਕਰਦੇ ਹਾਂ, ਉਹ ਤੁਸੀਂ ਸ਼ੇਅਰ ਕਰਦੇ ਤੇ ਸੋਹਣੇ ਕਮੈਂਟ ਕਰਦੇ ਹੋ। ਤੇ ਜਦੋਂ ਗੁਰਵਿੰਦਰ ਵਰਗੇ ਉਹ ਕਮੈਂਟ ਪੜ੍ਹਦੇ ਆ, ਉਹ ਪੋਜ਼ਿਟਿਵਿਟੀ ਦੇਖਦੇ ਆ, ਉਹ ਆਪਣੀ ਲਾਈਫ 'ਚ ਹੋਰ ਪੋਜ਼ਿਟਿਵ ਹੁੰਦੇ ਆ ਤੇ ਸਾਡੇ ਕੋਲ ਪੋਜ਼ਿਟਿਵ ਹੋ ਕੇ ਆਉਂਦੇ ਆ, ਸਾਨੂੰ ਵੀ ਪੂਰਾ ਪੋਜ਼ਿਟਿਵ ਕਰ ਦਿੰਦੇ ਆ, ਜਿਵੇਂ ਹੁਣ ਇਹਨੇ ਮੈਨੂੰ ਕੀਤਾ। ਠੀਕ ਹੈ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜਿਹੜੀ ਇਹਦੀ ਨੌਲੇਜ ਆ, ਮੈਨੂੰ ਬੜਾ ਹੋਰ ਜ਼ਿਆਦਾ ਬੋਲਣ ਤੇ ਮਜਬੂਰ ਕਰਦੀ ਆ ਕਿ ਯਾਰ ਇੱਦਾਂ ਦੇ ਵੀ ਬੰਦੇ ਨੇ ਜਿਨ੍ਹਾਂ ਨੇ ਪੈਸੇ ਨਹੀਂ ਖਰਾਬ ਕੀਤੇ। ਨਹੀਂ ਤਾਂ ਮੇਰੇ ਕੋਲੇ ਨੜਿਨਵੇਂ ਪਰਸੈਂਟ ਲੋਕੀ ਪੈਸੇ ਖਰਾਬ ਕਰਕੇ ਆਉਂਦੇ ਨੇ। ਪਹਿਲਾਂ ਐਡਵਰਟਾਈਜ਼ਮੈਂਟ 'ਚ ਪੈਸੇ ਖਰਾਬ ਕੀਤੇ ਹੁੰਦੇ ਆ, ਫਿਰ ਇਕੱਲੇ ਵੀਜ਼ੇ ਦੇਖ ਕੇ ਕੀਤੇ ਹੁੰਦੇ ਆ, ਫਿਰ ਰਿਵਿਊ 'ਚ ਆਉਂਦੇ ਆ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸਾਰੇ ਪੱਥਰ ਚਾਟੇ ਆਉਂਦੇ ਆ, ਕਹਿੰਦੇ ਸੱਪ ਦੇ ਡੰਗ ਖਾਏ ਆਉਂਦੇ ਆ, ਫਿਰ ਜਾ ਕੇ ਕਹਿੰਦੇ ਫਿਰ ਸਾਡੇ ਕੋਲੇ ਆ ਕੇ ਵੀ ਡਰੀ ਜਾਣੇ, ਡਰਨਾ ਆਪੇ ਹੀ ਆ, ਪੈਸੇ ਖਰਾਬ ਹੋ ਗਏ। ਸੋ ਆਪਣਾ ਪਹਿਲਾਂ ਹੀ ਪੂੰਜੀ ਆਪਣੀ ਦੋ ਦੋ ਰੁਪਈਏ ਜਿਹੜੇ ਮਾਪਿਓ ਨੇ ਜੋੜੇ ਆ, ਉਹਨਾਂ ਨੂੰ ਪੈਸੇ ਨਾ ਖਰਾਬ ਹੋਣ ਦਿਓ। ਤੇ ਬਾਕੀ ਫਿਰ ਉਸ ਤੋਂ ਬਾਅਦ ਜਦੋਂ ਪ੍ਰੋਸੈਸ ਸ਼ੁਰੂ ਕੀਤਾ ਕਿਵੇਂ ਲੱਗਿਆ?
ਭਾਜੀ ਪੂਰਾ ਟੀਮ ਨੇ ਸਾਥ ਦਿੱਤਾ ਮੇਰਾ, ਜਿੰਨੀ ਤੁਹਾਡੀ ਸਾਰੀ ਟੀਮ ਹੈ, ਪਹਿਲਾਂ ਤਾਂ ਉਹਦਾ thank you ਹੈ, ਉਹਨਾਂ ਦਾ ਵੀ ਬਹੁਤ ਬੜਾ ਹੱਥ ਆ ਵੀਜ਼ਾ ਲੈਣ ਦੇ ਵਿੱਚ ਮੇਰੇ, ਹਨਾ।
ਹੂੰ ਬਿਲਕੁਲ, ਇਹ ਨਾ ਇੱਕ ਨਿੱਕੀ ਨਿੱਕੀ ਚੀਜ਼ਾਂ ਹੀ ਹੁੰਦੀਆਂ। ਇੱਕ ਸਾਨੂੰ ਲੋਕੀ ਕਹਿ ਦਿੰਦੇ ਤੁਸੀਂ ਪੈਸੇ ਜ਼ਿਆਦਾ ਲੈਂਦੇ ਹੋ, ਮੇਰੀ ਟੀਮ ਵੀ ਤਾਂ ਕਿੱਡੀ ਵਧੀਆ ਹੈ, ਹਰ ਇੱਕ ਬੰਦਾ ਤੁਹਾਡੀ ਚੀਜ਼ ਨੂੰ ਤੁਹਾਡੇ ਨਾਲ ਰੂਬਰੂ ਹੋ ਰਿਹਾ, ਹਰ ਇੱਕ ਬੰਦਾ ਤੁਹਾਡੀ ਫਾਈਲਿੰਗ ਤੇ ਪੂਰਾ ਧਿਆਨ ਦੇ ਰਿਹਾ। ਤੁਹਾਡੀ ਫਾਈਲਿੰਗ 'ਚ ਇੱਕ ਕਮੀ ਵੀ ਰਹਿ ਗਈ ਨਾ, ਵੀਜ਼ਾ ਨਹੀਂ ਮਿਲਣਾ।
ਤੁਹਾਡੇ ਅੰਬੈਸੀ ਤੱਕ ਇੱਕ ਚੀਜ਼ ਅੰਦਰ ਤੱਕ ਨਾਲ ਗਏ ਆਪਾਂ, ਅੰਬੈਸੀਆਂ 'ਚ ਕੌਣ ਅੰਦਰ ਜਾਂਦਾ?
ਨਾਲ ਗਏ ਆ ਜੀ, ਨਾਲ ਗਏ ਆ।
Bulgaria ਅੰਬੈਸੀ 'ਚ ਖੁਦ ਨਾਲ ਜਾ ਕੇ ਅਸੀਂ ਕੰਮ ਕਰਵਾਇਆ ਤੇ ਹਰ ਇੱਕ ਚੀਜ਼ ਉੱਥੇ ਜੋ ਇਹਨਾਂ ਨੇ ਅੰਬੈਸਡਰ ਨੇ ਇਹਨਾਂ ਨੂੰ ਸਵਾਲ ਪੁੱਛੇ, ਨਾਲ ਖੜ ਕੇ ਇਹਨਾਂ ਨੂੰ ਦੱਸਿਆ ਵੀ ਆਹ ਚੀਜ਼ ਦਾ ਆਹ ਜਵਾਬ ਦਿਓ।
ਦੱਸਿਆ ਹੈ।
ਠੀਕ ਹੈ, ਇਹ ਬਹੁਤ ਵੱਡੀਆਂ ਗੱਲਾਂ ਹੁੰਦੀਆਂ। ਇਹ ਗੱਲਾਂ ਕਹਿਣ ਦਾ ਸੌਖਾ ਵੀ ਪੈਸੇ ਲੈਂਦੇ ਆ, ਪੈਸੇ ਸਰਵਿਸ ਦੇ ਲੈਂਦੇ ਆ ਅਸੀਂ। ਆ ਸਾਡੇ ਵੀ ਢਿੱਡ ਲੱਗੇ ਆ, ਸਾਡੇ ਨਾਲ ਵੀ ਢਿੱਡ ਜੁੜੇ ਹੋਏ ਆ। ਮੈਂ ਇਕੱਲਾ ਨਹੀਂ ਕਮਾਉਂਦਾ। ਘੱਟੋ ਘੱਟ ਅਸੀਂ ਠੱਗੀਆਂ ਨਾ ਕਰਕੇ ਤਾਂ ਨਹੀਂ ਪੈਸੇ ਲੈ ਰਹੇ। ਪੈਸੇ ਕਮਾਉਣ ਦੇ ਦੋ ਹੀ ਤਰੀਕੇ ਹੁੰਦੇ ਆ, ਜਾਂ ਠੱਗੀਆਂ ਨਾਲ ਕਮਾ ਲਓ, ਚਾਹੇ ਵੀਜ਼ੇ ਨਾਲ ਕਮਾ ਲਓ। ਅਸੀਂ ਤੁਹਾਨੂੰ ਖੁਸ਼ ਕਰਕੇ ਕਮਾ ਰਹੇ ਹਾਂ, ਠੀਕ ਹੈ। ਫਿਰ ਵੀ ਉੱਥੇ ਜਾ ਕੇ ਕਹਿੰਦੇ ਆ ਜੀ ਸਾਨੂੰ ਜੀ ਫਲਾਈਟ 'ਚ ਰੋਟੀ ਨਹੀਂ ਮਿਲੀ ਹੈ। ਦੱਸੋ ਗੱਲਾਂ ਦੇਖੋ, ਜਵਾਕ ਇਦਾਂ ਦੇ ਆ, ਸਾਨੂੰ ਕਹਿੰਦੇ ਫਲਾਈਟ 'ਚ ਰੋਟੀ ਨਹੀਂ ਮਿਲੀ। ਫਲਾਈਟ 'ਤੇ ਜਦੋਂ ਤੁਸੀਂ ਟਿਕਟ ਲਈ ਉਹਦੇ ਤੇ ਲਿਖਿਆ ਹੋਇਆ ਮੀਲ ਹੈਗਾ ਜਾਂ ਨਹੀਂ?
ਰੋਟੀ ਨਹੀਂ।
ਜਦੋਂ ਮੈਂ ਉਹਨਾਂ ਨੂੰ ਉੱਥੇ ਰੋਟੀ ਦੀ ਕਮਿਟਮੈਂਟ ਵੀ ਨਹੀਂ ਕੀਤੀ, ਉਹਨਾਂ ਨੂੰ ਰੋਟੀ ਮਿਲਦੀ ਆ, ਉਹਦਾ ਜਾ ਕੇ thank you ਵੀ ਨਹੀਂ ਕਰਦੇ। ਐਡੇ ਥੈਂਕਲੈਸ ਪੀਪਲ, ਸਮਝ ਲਿਆ ਕਰੋ। ਜਿਹਨੂੰ ਮੈਂ ਕਹਿ ਰਿਹਾ ਉਹ ਵੀਡੀਓ ਦੇਖਦਾ, ਚੰਗੀ ਤਰ੍ਹਾਂ ਦੇਖਦਾ ਮੇਰੀਆਂ। ਸੋ ਅਸੀਂ ਮਿਹਨਤ ਕਰਦੇ ਹਾਂ ਤੁਹਾਡੇ ਲਈ, ਤੁਹਾਡਾ ਫਿਊਚਰ ਸੈੱਟ ਹੋ ਜਾਵੇ। ਜਾ ਕੇ ਜੇ ਤੁਹਾਨੂੰ ਕੰਡੇ ਨਹੀਂ ਨਾ ਚੁੱਭ ਰਹੇ ਤਾਂ ਇਹ ਸਮਝ ਲਓ ਤੁਸੀਂ ਧੱਕੇ ਨਹੀਂ ਖਾਦੇ ਤੇ ਤੁਸੀਂ ਅੱਗੇ ਜ਼ਿੰਦਗੀ 'ਚ ਸੈੱਟ ਨਹੀਂ ਹੋਣਾ। ਜੇ ਜਾ ਕੇ ਤੁਸੀਂ ਮਾੜਾ ਮੋਟਾ ਜੇ ਤੁਹਾਨੂੰ ਸੇਕ ਲੱਗ ਰਿਹਾ ਤਾਂ ਸਿਹਾ ਕਰੋ। ਇੱਕ ਮੈਨੂੰ ਹੋਰ ਸਵਾਲ ਕਾਫੀ ਹੁੰਦਾ, ਮੈਂ ਤੁਹਾਡੀ ਇੰਟਰਵਿਊ ਦੇ ਵਿੱਚ ਹੀ ਉਹ ਚੀਜ਼ਾਂ ਕਲੀਅਰ ਕਰਨਾ ਚਾਹੁੰਦਾ। ਕਈ ਬੰਦੇ ਨਾ ਕਹਿੰਦੇ ਜੀ ਬਈ ਅਸੀਂ ਆਹ ਕੰਮ ਨਹੀਂ ਕਰਨਾ, ਉਹ ਨਹੀਂ ਕਰਨਾ। ਜਾਂ ਤਾਂ ਤੁਸੀਂ ਸਕਿੱਲ ਹੋਵੋ, ਅਸੀਂ ਤੁਹਾਡੀ ਕੰਮ ਚੇਂਜ ਕਰਾਉਂਦੇ ਹਾਂ, ਫਿਰ ਅਸੀਂ ਗਲਤ ਆ। ਜੇ ਤੁਸੀਂ ਹੈਲਪਰ ਹੋ ਨਾ ਤਾਂ ਹਰ ਕੰਮ ਕਰਨਾ ਜਾਣੋ। ਇਹ ਨਾ ਕਹੋ ਕਿ ਆਹ ਕੰਮ ਨਹੀਂ ਕਰਨਾ, ਉਹ ਨਹੀਂ ਕਰਨਾ। ਕਹਿੰਦੇ ਵੀ ਕੰਮ ਕੀ ਤੇ ਨਖਰਾ ਕੀ, ਅਸੀਂ ਕੀਤਾ ਤੁਸੀਂ ਕਿਉਂ ਨਹੀਂ ਕਰੋਗੇ? ਮਨ ਮਾਰ ਕੇ ਕਰਨੇ ਪੈਂਦੇ ਆ ਤੁਹਾਨੂੰ, ਬੈਠੇ ਬਿਠਾਏ ਉਹ ਤੁਹਾਡੇ ਮਨ ਦੀ ਇੱਛਾ ਨਾਲ ਕੰਮ ਨਹੀਂ ਮਿਲਣੇ। ਜਾਂ ਤਾਂ ਤੁਸੀਂ ਚੰਗੇ ਸਕਿੱਲ ਹੋਵੋ, ਤੁਹਾਡੇ ਕੋਲ ਸਕਿਲਡ ਪਰਸਨ ਹੋ, ਤੁਹਾਨੂੰ ਉਹਦੇ ਬਿਹਾਫ ਤੇ ਕੰਮ ਚੇਂਜ ਕਰਾਇਆ ਜਾਂਦਾ, ਫਿਰ ਅਸੀਂ ਗਲਤ ਆ। ਪਰ ਜੇ ਤੁਸੀਂ ਹੈਲਪਰ ਹੋ ਤਾਂ ਹਰ ਕੰਮ ਲਈ ਰੈਡੀ ਰਹੋ, ਕੰਮ ਕੀ ਤੇ ਨਖਰਾ ਕੀ, ਇਹ ਗੱਲ ਸਮਝਦੇ ਹੋ?
ਬਿਲਕੁਲ ਜੀ, ਬਿਲਕੁਲ।
ਦੂਜੀ ਗੱਲ, ਏਅਰਪੋਰਟ ਤੇ ਕੰਮ ਆ, ਤੁਹਾਨੂੰ ਅਸੀਂ ਆਪਣੇ ਵੱਲੋਂ ਇੱਕ ਰਿਪਿਊਟਡ ਜੌਬ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ।
ਕੰਮ ਤੁਹਾਨੂੰ ਉਵੇਂ ਹੀ ਲੇਬਰ ਵਾਂਗੂ ਪੂਰਾ ਮਿਹਨਤ ਲਾਣੀ ਪੈਣੀ ਆ ਦਿਨ ਰਾਤ।
ਹਾਂਜੀ ਹਾਂਜੀ ਹਾਂਜੀ।
ਇਹ ਮੈਨੂੰ ਲੱਗਦਾ ਅੱਧਾ ਸਰੀਰ ਰਹਿ ਜਾਣਾ ਤੇਰਾ ਜਦੋਂ ਦੁਬਾਰਾ ਰਿਵਿਊ ਦੇਣੇ ਆ, ਬੰਦੇ ਨੇ ਪਛਾਣਨਾ ਨਹੀਂ ਉਹੀ ਗੁਰਵਿੰਦਰ ਆ।
ਪਛਾਣਨਾ ਵੀ ਉਹੀ ਗੁਰਵਿੰਦਰ ਹੈ।
ਇਹ ਗੱਲ ਸੱਚ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਪਰਮਾਤਮਾ ਇਹਨੂੰ ਇੰਨਾ ਕੁ ਸੋਹਣਾ ਦੇਵੇ, ਇੰਨੀ ਕੁ ਇਹਨੂੰ ਹਿੰਮਤ ਬਖਸ਼ੇ ਕਿ ਤੁਹਾਡੇ ਲਈ ਵੀ ਐਗਜ਼ਾਮਪਲ ਸੈੱਟ ਕਰ ਦੇਵੇ ਕਿ ਇਦਾਂ ਹੁੰਦਾ। ਫਿਰ ਉਸ ਤੋਂ ਬਾਅਦ ਜਦੋਂ ਪ੍ਰੋਸੈਸ ਅੰਬੈਸੀ ਵਾਲਾ ਹੋ ਗਿਆ, ਵੀਜ਼ੇ ਵਾਲਾ ਹੋ ਗਿਆ, ਤੁਸੀਂ ਮੈਨੂੰ ਪੇਮੈਂਟ ਕਿੱਦਾਂ ਦੇਤੀ? ਪਾਸਪੋਰਟ ਦਾ ਅੱਜ ਲੈ ਕੇ ਚੱਲੇ ਹੋ, ਪੰਦਰਾਂ ਵੀਹ ਦਿਨ ਪਹਿਲਾਂ ਪੇਮੈਂਟ ਕਿੱਦਾਂ ਦੇਤੀ?
ਭਾਜੀ ਭਰੋਸਾ ਹੀ ਇੰਨਾ ਹੈ ਜੀ, ਸਭ ਤੋਂ ਵੱਡੀ ਯਕੀਨ ਹੁੰਦਾ, ਭਰੋਸਾ ਕਰੇ ਬੰਦਾ ਉਹੀ ਹੁੰਦਾ ਆ।
ਮੈਂ ਨਾ ਜਿੱਦਣ ਇਹਦੀ ਫਾਈਲ ਸਬਮਿਟ ਕਰਾਈ, ਇਹਦੇ ਭਰਾ ਦਾ ਸਿੱਧਾ ਕਮੈਂਟ ਥੱਲੇ ਆਇਆ। ਮੈਨੂੰ ਨਹੀਂ ਪਤਾ ਸੀ ਉਹ ਇੰਨੀਆਂ ਗੱਲਾਂ ਨੋਟ ਕਰਦਾ। ਮੈਂ ਜੋ ਗੱਲਾਂ ਸਮਝਾਈਆਂ ਸੀਗੀਆਂ, ਵੱਡੇ ਭਰਾ ਵਾਂਗੂ ਏਦਾਂ ਸਮਝਾਇਆ, ਕਿ ਰਾਤੀ ਬੈਠ ਕੇ ਉਹਨੂੰ ਪੂਰਾ ਇੱਕ ਲੰਬਾ ਚਿੱਠਾ ਜਿਹਾ ਇੱਕ ਕਮੈਂਟ ਪਾਇਆ। ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਇੰਨਾ ਆਬਜ਼ਰਵ ਕਰਦੇ ਹੋ, ਪਰ ਜਦੋਂ ਕੀਤਾ ਅਸੀਂ, ਮੈਨੂੰ ਕਮੈਂਟ ਪੜ੍ਹ ਕੇ ਬੜੀ ਖੁਸ਼ੀ ਹੋਈ ਕਿ ਤੁਸੀਂ ਇੰਨਾ ਆਬਜ਼ਰਵ ਕਰਦੇ ਹੋ। ਪਰ ਵਧੀਆ ਗੱਲ ਆ, ਆਬਜ਼ਰਵੇਸ਼ਨ ਹੀ ਤੁਹਾਨੂੰ ਤੁਹਾਡੇ ਲਾਈਫ ਦੇ ਵਿੱਚ ਇੱਕ ਮੰਜ਼ਿਲ ਤੱਕ ਪਹੁੰਚਾਉਂਦੀ ਆ। ਜਿਵੇਂ ਅੱਜ ਗੁਰਵਿੰਦਰ ਨੂੰ ਵੀਜ਼ਾ ਮਿਲਿਆ, ਇਹਦਾ ਸੁਪਨਾ ਸਾਕਾਰ ਹੋਇਆ Schengen ਦੇ ਵਿੱਚ, ਤਿੰਨ ਸਾਲ ਦੀ ਟੀ ਆਰ ਸੀ। ਹੁਣ ਕੰਮ ਕਰੇਗਾ ਪੂਰਾ ਦੱਬ ਕੇ, ਮੇਰੀ ਇੱਜ਼ਤ ਹੈ।
ਭਾਈ ਦੱਬ ਕੇ ਕਰਨਾ, ਦੱਬ ਕੇ ਕਰਨਾ ਜੀ ਕੰਮ ਪੂਰਾ।
ਦੇਖੋ, ਅਸੀਂ ਮੀਡੀਓਕਰ ਆ, ਕੰਪਨੀ ਵੀ ਮੈਨੂੰ ਬਹੁਤ ਪਿਆਰੀ ਹੈ, ਮੈਨੂੰ ਤੁਸੀਂ ਵੀ ਪਿਆਰੇ ਹੋ।
ਹਾਂਜੀ ਹਾਂਜੀ।
ਤੁਸੀਂ ਮੈਨੂੰ ਇੱਕ ਵਾਰੀ ਰੋਟੀ ਦੇਣੀ ਆ, ਕੰਪਨੀ ਨੇ ਮੈਨੂੰ ਬਾਰ-ਬਾਰ ਦੇਣੀ ਆ। ਜੇ ਤੁਸੀਂ ਕੰਮ ਵਧੀਆ ਕਰੋਗੇ ਤਾਂ ਕੰਪਨੀ ਨੇ ਵਧੀਆ ਮੈਨੂੰ ਕੰਮ ਦੇਣਾ।
ਬਾਰ ਬਾਰ ਦੇਣਾ, ਕੰਮ ਦੇਣਾ ਹੈ।
ਤੁਹਾਡੇ ਲਾਈਨ ਦੇ ਵਿੱਚ ਚੌਥਾ ਗਰੁੱਪ ਚੱਲਿਆ, ਜੇ ਤੁਸੀਂ ਕੱਲ੍ਹ ਨੂੰ ਕੰਮ ਨਾ ਕੀਤਾ ਉਹਨਾਂ ਨੇ ਗਰੁੱਪ ਰੋਕ ਦੇਣੇ ਤੇ ਬਾਕੀਆਂ ਲਈ ਫਿਰ ਅਸੀਂ ਮਾੜੇ ਬਣ ਜਾਣਾ।
ਗਰੁੱਪ ਰੋਕ ਦੇਣਾ ਜੀ। ਜੀ
ਸੋ ਤੁਹਾਡੇ ਕਹਿੰਦੇ ਸਾਡੇ ਜਿਵੇਂ ਤੁਹਾਡੀ ਹੁਣ ਤੱਕ ਇੱਜ਼ਤ ਸਾਡੇ ਹਵਾਲੇ ਸੀ ਨਾ, ਹੁਣ ਸਾਡੀ ਇੱਜ਼ਤ ਵੀ ਤੁਹਾਡੇ ਹਵਾਲੇ ਆ, ਇਦਾਂ ਹੀ ਹੈ। ਠੀਕ ਹੈ, ਹੋਰ ਕੀ ਕਹਿਣਾ ਚਾਹੋਗੇ?
ਹਾਂਜੀ ਹੀ ਹੈ ਜੀ। ਬਸ ਭਾਜੀ, ਜਿਹਨੇ ਵੀਜ਼ਾ ਲੈਣਾ ਹੈ, ਭਾਜੀ ਬੈਠੇ ਆ, ਭਾਜੀ ਕੋਲ ਆਓ, ਵੀਜ਼ਾ ਤੁਹਾਨੂੰ ਮਿਲਣਾ ਹੀ ਮਿਲਣਾ, ਇਹ ਤਾਂ ਹੰਡਰਡ ਪਰਸੈਂਟ ਹੈ।
ਨਹੀਂ, ਇਹ ਇਸ ਗੱਲ ਤੇ ਮੈਂ ਥੋੜੀ ਕਰੈਕਸ਼ਨ ਕਰਦਾ, ਮੈਂ ਇੱਥੇ ਰੱਬ ਨਹੀਂ ਹੈਗਾ, ਮੈਂ ਬਾਰ-ਬਾਰ ਕਹਿੰਦਾ ਨਾ ਆਪਾਂ ਠੱਗ ਆਪਾਂ ਠੱਗ ਆ।
ਹਾਂਜੀ ਹਾਂਜੀ ਹਾਂਜੀ
ਅਸੀਂ ਤੁਹਾਡੇ ਵਿਸ਼ਵਾਸ ਦੀ ਹਮੇਸ਼ਾ ਜਿੱਤ ਹੋਊਗੀ, ਮੈਂ ਇੰਨੀ ਗੱਲ ਕਹਿਣਾ, ਤੁਹਾਡੇ ਨਾਲ ਗਲਤ ਨਹੀਂ ਹੋਣ ਦਊਂਗਾ, ਇਹ ਮੇਰਾ ਹੈਗਾ। ਮੇਰੇ ਤੇ ਵਿਸ਼ਵਾਸ ਕਰਿਓ, ਮੈਂ ਜਰੀਆ ਜ਼ਰੂਰ ਬਣਨਾ ਚਾਹੁੰਦਾ ਤੁਹਾਡੀ ਸਕਸੈਸ ਦਾ, ਤੁਹਾਨੂੰ ਤੁਹਾਡੀ ਮੰਜ਼ਿਲ ਤੇ ਪਹੁੰਚਾਉਣ ਦਾ।
ਹਾਂਜੀ ਹਾਂਜੀ ਹਾਂਜੀ
ਮੇਰੀ ਸੋਚ ਤੁਹਾਨੂੰ ਤੁਹਾਡਾ ਵੀਜ਼ਾ ਦਿਵਾਉਣ ਦੀ ਹੈ। ਜੇ ਕਿਤੇ ਹੁਣ ਸਰਬਜੀਤ ਦੇ ਭਰਾ ਦੀ ਗੱਲ ਆਪਾਂ ਗੱਲ ਕਰਦੇ ਹੀ ਸੀਗੇ, ਉਹ ਬੰਦਾ ਵਿੱਚੋਂ ਬੈਕ ਆਊਟ ਕਰ ਗਿਆ, ਮੈਂ ਉਹਨੂੰ ਧੱਕੇ ਨਾਲ ਵੀਜ਼ਾ ਕਿੱਥੋਂ ਦੇ ਦੂੰ?
ਹਾਂਜੀ ਹਾਂਜੀ ਹਾਂਜੀ।
ਧੱਕੇ ਨਾਲ ਕੋਈ ਰੋਟੀ ਖਵਾ ਦੂ ਤੁਹਾਨੂੰ?
ਸਹੀ ਗੱਲ ਹੈ। ਨਹੀਂ ਖਵਾ ਸਕਦਾ ਜੀ।
ਨਹੀਂ ਖਵਾ ਸਕਦਾ। ਤੁਹਾਡੇ ਲਈ ਅਸੀਂ ਮਿਹਨਤ ਕਰਨ ਨੂੰ ਰੈਡੀ ਹਾਂ, ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਉਣ ਲਈ ਅਸੀਂ ਰੈਡੀ ਹਾਂ, ਤੁਹਾਨੂੰ ਹਰ ਇੱਕ ਚੀਜ਼ ਤੁਹਾਨੂੰ ਪ੍ਰੋਵਾਈਡ ਕਰਨ ਲਈ ਰੈਡੀ ਹਾਂ। ਬਟ ਤੁਸੀਂ ਵੀ ਸਰੈਂਡਰ ਕਰਨਾ ਸਿੱਖੋ, ਤੁਸੀਂ ਵੀ ਵਿਸ਼ਵਾਸ ਕਰਨਾ ਸਿੱਖੋ। ਠੀਕ ਹੈ, ਮਾਰਕੀਟ ਦੇ ਵਿੱਚ ਠੱਗ ਬੈਠੇ ਆ, ਪਰ ਪੈਸੇ ਨਾ ਖਰਾਬ ਕਰੋ। ਠੀਕ ਹੈ, ਤੁਸੀਂ ਉਹਨਾਂ ਨੂੰ ਦੇਖੋ, ਪਰਖੋ, ਉਹਨਾਂ ਦੇ ਰਿਵਿਊ ਦੇਖੋ, ਫਿਰ ਐਦਾਂ ਬਿਠਾ ਕੇ ਕੋਈ ਨਾਲ ਬਰਾਬਰ ਵੀਡੀਓ ਬਣਾਉਂਦਾ? ਹੋਰ ਕਿਸੇ ਦੀ ਦਿਖਾ ਦਿਓ ਮੈਨੂੰ, ਇੰਨੀਆਂ ਲੰਬੀਆਂ ਲੰਬੀਆਂ ਦਿਲ ਖੋਲ ਕੇ ਜੋ ਮਰਜ਼ੀ ਬੋਲ ਲਓ।
ਨਹੀਂ ਬਣਾਉਂਦਾ ਕੋਈ ਨਹੀਂ, ਕੋਈ ਨਹੀਂ ਬਣਾਉਂਦਾ, ਬਿਲਕੁਲ ਜੀ।
ਠੀਕ ਹੈ, ਮੈਂ ਇੱਕ ਵੀ ਪਿੱਛੇ ਜੇ ਮੈਂ ਕਹਿਤਾ ਬੰਦੇ ਨੂੰ ਟਾਈਮ ਲੱਗਿਆ ਜੀ, ਕਿੰਨਾ ਟਾਈਮ ਲੱਗਿਆ ਉਹਦਾ? ਸਵਾ ਸਾਲ ਲੱਗਿਆ ਪਿੱਛੇ ਪਿੱਛੇ ਮੁੰਡੇ ਦਾ। ਮੈਂ ਸਪੈਸ਼ਲ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਉਹਨੂੰ ਸਵਾ ਸਾਲ ਲੱਗਿਆ। ਦੇਖੋ, ਕੋਈ ਵੀ ਕੰਸਲਟੈਂਟ ਆਪਣੀਆਂ ਇਹ ਚੀਜ਼ਾਂ ਲੁਕਾਉਂਦਾ, ਪਰ ਮੈਂ ਖੁੱਲੀ ਕਿਤਾਬ ਆ।
ਖੁੱਲੀ।
ਠੀਕ ਹੈ, ਜਿਹਨੂੰ ਮੇਰੇ ਤੇ ਵਿਸ਼ਵਾਸ ਆ ਉਹ ਆਓ, ਆਪਣੇ ਡਾਕੂਮੈਂਟ ਮੰਨੋ। ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਬੁਲਾਉਂਦੇ, ਨਾ ਸਾਡੇ ਫੋਨ ਆਫਿਸ ਦੇ ਵਿੱਚੋਂ ਬੈਕ ਬੈਕ ਕਾਲਾਂ ਜਾਂਦੀਆਂ। ਸਾਡੇ ਕੋਲੇ ਜਿਹਨੇ ਆਉਣਾ ਆਪਣਾ ਪੂਰਾ ਸਰੈਂਡਰ ਕਰਕੇ ਆਓ। ਠੀਕ ਹੈ, ਹੋਰ
ਭਾਜੀ ਸੇਮ ਗੱਲ ਹੈ, ਜਦੋਂ ਤੁਸੀਂ ਕਿਹਾ ਨਾ, ਮੈਂ ਜਿਹੜੇ ਜਿਹੜੇ ਗਿਆ ਚੰਡੀਗੜ੍ਹ, ਮੈਨੂੰ ਹੁਣ ਤੱਕ ਫੋਨ ਆਉਂਦੇ ਉਹਨਾਂ ਦੇ, ਹੁਣ ਤੱਕ ਆਉਂਦੇ।
ਸਾਡੇ ਆਫਿਸ ਚੋਂ ਕਦੇ ਫੋਨ ਗਿਆ ਸੀ?
ਨਹੀਂ ਗਿਆ ਜੀ, ਨਹੀਂ ਗਿਆ, ਬਿਲਕੁਲ ਨਹੀਂ ਗਿਆ ਹੈਗਾ।
ਹਜੇ ਤੱਕ ਫੋਨ ਆਈ ਜਾਂਦੇ ਆ।
ਹਾਂਜੀ, ਹੁਣ ਤੱਕ ਆਈ ਜਾਂਦੇ ਆ।
ਕਿੰਨੇ ਸਾਲ ਹੋ ਗਏ?
ਦੋ ਸਾਲ ਹੋ ਗਏ ਜੀ। ਸਰ ਤੁਸੀਂ ਅਪਲਾਈ ਕਰਨਾ ਸੀਗਾ, ਤੁਹਾਡੀ ਐਪਲੀਕੇਸ਼ਨ ਆਈ ਤੀ, ਇੱਦਾਂ ਆਇਆ ਸੀਗਾ, ਇੱਦਾਂ ਆਇਆ ਸੀਗਾ।
ਉਹਨਾਂ ਦਾ ਪਤਾ ਕੀ ਸਿਸਟਮ ਆ? ਉਹਨਾਂ ਨੇ ਨਾ ਇੱਕ ਐਕਸਲ ਸ਼ੀਟ ਬਣਾ ਲੈਂਦੇ ਆ, ਜਿਹੜਾ ਨਵਾਂ ਸਟਾਫ ਆਉਂਦਾ ਉਹਨੂੰ ਉਹੀ ਮੈਟਰ ਦੇ ਦਿੰਦੇ, ਤੂੰ ਇਹਨਾਂ ਤੇ ਕਾਲਾਂ ਕਰੀ ਚੱਲ।
ਹਾਂਜੀ ਹਾਂਜੀ ਹਾਂਜੀ।
ਉਹ ਸੌ ਕਾਲਾਂ ਕਰਦੇ, ਉਹ ਕਹਿੰਦੇ ਇੱਕ ਬੱਕਰਾ ਦਾ ਫਸੂ, ਹੈਨਾ।
ਇੱਕ ਤਾਂ ਫਸੂੰਗਾ ਹੀ।
ਉਹਨਾਂ ਦੀ ਟਾਰਗੇਟ ਜੋਬ ਹੁੰਦੀ ਆ, ਉਹਨਾਂ ਦੀ ਪੱਚੀ ਹਜ਼ਾਰ ਤਨਖਾਹ ਉਹ ਇਸੇ ਦੀ ਆ ਵੀ ਤੂੰ ਜਦ ਤੱਕ ਪੱਚੀ ਬੰਦੇ ਨਹੀਂ ਨਾ ਇਕੱਠੇ ਕਰਕੇ ਲਿਆਉਂਦੀ, ਕੁੜੀਆਂ ਉਹ ਉਦੋਂ ਤੱਕ ਤੇਰਾ।
ਹਾਂਜੀ ਹਾਂਜੀ ਹਾਂਜੀ।
ਪਰ ਸਾਡੇ ਆਫਿਸ ਦੇ ਵਿੱਚ ਅਸੀਂ ਕਾਉਂਸਲਿੰਗ ਕਰਦੇ ਹਾਂ ਫੋਨ ਤੇ, ਉਹਨਾਂ ਨੂੰ ਇਹ ਚੀਜ਼ ਸਮਝਾ ਦਿੰਦੇ ਵੀ ਆਹ ਪ੍ਰੋਸੈਸ ਦਾ ਇਹ ਟਾਈਮ ਹੈ, ਆਹ ਚੀਜ਼ ਆ, ਇੰਨੇ ਪੈਸੇ ਆ, ਤੁਹਾਨੂੰ ਚੰਗਾ ਲੱਗਦਾ ਆਓ, ਨਹੀਂ ਚੰਗਾ ਲੱਗਦਾ ਨਾ ਆਓ।
ਉਦੋਂ ਤੱਕ
ਠੀਕ ਹੈ, ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਬੁਲਾਉਂਦੇ। ਜੋ ਸਾਡਾ ਰੇਟ ਆ ਅਸੀਂ ਉਹੀ ਲੈਂਦੇ ਆ, ਸਾਰੇ ਨਾਲ ਕੋਈ ਅਸੀਂ ਰੇਟ ਘਟਾਉਂਦੇ ਵੀ ਨਹੀਂ, because ਸਾਨੂੰ ਪਤਾ ਸਾਡਾ ਗਰੁੱਪ ਜਾਣਾ, ਕੱਲ੍ਹ ਨੂੰ ਤੁਸੀਂ ਅੰਬੈਸੀਆਂ 'ਚ ਇਕੱਠੇ ਹੋਣਾ, ਉਹ ਕਹਿਣਾ ਜੇ ਕਿਸੇ ਦਾ ਪੰਜ ਹਜ਼ਾਰ ਵੀ ਘੱਟ ਹੋਏ ਨਾ, ਉਹਨੇ ਕਹਿਣਾ ਭਾਜੀ ਮੈਂ ਤੁਹਾਡੇ ਮਾਂ ਮਾਰੇ।
ਮਾਂ ਮਾਰਿਆ।
ਠੀਕ ਹੈ, ਜੇ ਉਹ ਏਅਰਪੋਰਟਾਂ ਤੇ ਇਕੱਠੇ ਹੋਣਾ, ਤੁਸੀਂ ਰੋਟੀਆਂ ਖਾਣੀਆਂ ਇਕੱਠੇ, ਉਹਨਾਂ ਨੇ ਇੱਕ ਦੂਜੇ ਨਾਲ ਰੇਟ ਦੱਸਣਾ ਹੀ ਦੱਸਣਾ। ਅਸੀਂ ਉਹੀ ਚੀਜ਼ ਹੈ, ਜਿਹੜਾ ਪਹਿਲਾਂ ਆਇਆ ਉਹਦਾ ਉਹੀ ਰੇਟ ਹੋਊਗਾ, ਜਿਹੜਾ ਉਸ ਤੋਂ ਬਾਅਦ ਆਇਆ ਉਹਦਾ ਰੇਟ ਫਰਕ ਹੋਊਗਾ। ਜੋ ਜੋ ਸਿਨੈਰੀਓ ਚੱਲਦੇ ਹੋਣਗੇ ਉਸ ਹਿਸਾਬ ਤੇ ਹੋਣਗੇ। ਸੋ ਕਿਸੇ ਨਾਲ ਕਿਸੇ ਨਾਲ ਕੋਈ ਕੰਪੇਅਰ ਨਹੀਂ। ਜੇ ਤੁਸੀਂ ਵੀ ਆਪਣਾ ਵੀਜ਼ਾ ਇਹਨਾਂ ਵਾਂਗ ਲਵਾਉਣਾ ਚਾਹੁੰਦੇ ਹੋ, ਤੁਸੀਂ ਵੀ ਵਿਸ਼ਵਾਸ ਕਰਕੇ ਆਓ, ਜ਼ਰੂਰ ਵੀਜ਼ਾ ਲੈ ਕੇ ਜਾਓ। ਨਾਲੇ ਅਸੀਂ ਕੀ ਕਹਿੰਦੇ ਆ, ਜੋ ਸੈਵਨ ਸੀਜ਼ ਆਊਗਾ।
ਵੀਜ਼ਾ ਲੈ ਕੇ ਜਾਊਂਗਾ।
ਇਹ ਬੰਦਾ ਬਹੁਤ ਵਧੀਆ, ਦਿੱਲੀ ਵੀ ਬਹੁਤ ਵਧੀਆ, ਇਹਨੇ ਬੜੀ ਪੋਜ਼ਿਟਿਵਿਟੀ ਦਿੱਤਾ ਮੈਨੂੰ। ਅੱਜ ਇੱਥੇ ਵੀ ਬੜੀ ਪੋਜ਼ਿਟਿਵਿਟੀ ਆ। ਸਭ ਤੋਂ ਪਹਿਲਾਂ ਫਲਾਈਟ ਇਹਦੀ ਹੋ ਰਹੀ ਆ, ਠੀਕ ਹੈ, ਮੈਨੂੰ ਬੜੀ ਖੁਸ਼ੀ ਆ। ਹੋਰ
thank you ਭਾਜੀ, ਬਸ ਤੁਹਾਡਾ ਧੰਨਵਾਦ ਹੈ ਜੀ, ਤੁਹਾਡੇ ਕਰਕੇ ਜੋ ਅਸੀਂ ਬੈਠੇ ਹਾਂ ਉਰੇ ਆ ਕੇ।
ਨਹੀਂ, ਮੈਨੂੰ ਸ਼ੁਕਰ
ਨਹੀਂ, ਮੈਂ ਤੁਹਾਨੂੰ ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਮੇਰੇ ਇੱਕ ਫਰੈਂਡ ਆਇਆ ਸੀਗਾ, ਮੈਂ ਕੈਨੇਡਾ ਜਾਣ ਵਾਲਾ, ਤੁਹਾਡੇ ਤੁਹਾਨੂੰ ਮਿਲਿਆ ਸੀਗਾ, ਤੁਸੀਂ ਕਿਹਾ ਵੀ ਨਹੀਂ, ਤੁਸੀਂ ਡਾਕੂਮੈਂਟ ਦੇਖੇ ਵੀ ਨਹੀਂ ਬਣਨਾ ਤੇਰਾ।
ਜੀ। ਅੱਛਾ, ਹੂੰ
ਉਹ ਹੁਣ ਗਿਆ ਹੈਗਾ, ਲੇਕਿਨ ਹੋਰ ਕੰਟਰੀ ਗਿਆ, ਕੈਨੇਡਾ ਫਿਰ ਨਹੀਂ ਲਾਇਆ ਉਹਨੇ। ਸੋਚਿਆ ਸਮਝਿਆ ਵੀ ਤੁਸੀਂ ਜਿੱਦਾਂ ਨਹੀਂ ਨਹੀਂ ਕਿਤੇ ਨਹੀਂ ਲਾਇਆ।
ਇਧਰ ਉਧਰ ਲਾਇਆ ਸੀ ਉਹਨੇ ਪਹਿਲਾਂ ਬਾਈ
ਪਹਿਲਾਂ ਉਹਦੇ ਰਿਫਿਊਜ਼ਲਾਂ ਸੀਗੀਆਂ, ਤੁਸੀਂ ਦੱਸਿਆ ਵੀ ਤੇਰੇ ਪਹਿਲੇ ਇੰਨਾ ਖਰਾਬ ਹੋ ਚੁੱਕਿਆ ਕੇਸ।
ਜੀ। ਇਹਦਾ ਦੋਸਤ, ਹਾਂਜੀ ਮੈਨੂੰ ਯਾਦ ਆ, ਇਹ ਲੈ ਕੇ ਆਇਆ ਸੀ ਆਪਣੇ ਦੋਸਤ ਨੂੰ। ਇਹ ਕਹਿੰਦਾ ਜੀ ਇਹਦਾ ਕੈਨੇਡਾ ਦਾ ਬਣਾ ਦਿਓ, ਉਹਦਾ ਸੁਪਨਾ ਹੈਗਾ। ਉਹਦੀ ਰਿਫਿਊਜ਼ਲਾਂ ਸੀਗੀਆਂ, ਉਹਦੀ ਪ੍ਰੋਫਾਈਲ ਆਲਰੇਡੀ ਖਰਾਬ ਹੋ ਚੁੱਕੀ ਸੀ। ਮੈਂ ਉਹਦੇ ਤੇ ਕੁਝ ਨਹੀਂ ਕਰ ਸਕਦਾ ਸੀ ਤੇ ਮੈਂ ਉਹਨੂੰ ਸਾਫ਼ ਮਨਾ ਕਰਤਾ। ਪਤਾ ਕੀ ਆ, ਜੇ ਤੁਸੀਂ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ, ਕਿਸੇ ਦਾ ਮਾੜਾ ਵੀ ਨਾ ਕਰੋ। ਪਰਮਾਤਮਾ ਦੇਖਦਾ, ਟਾਹਣੀ ਉਹੀ ਤਾਂ ਹੀ ਨਵਾਉਂਦਾ। ਮੈਨੂੰ ਉਹ ਪੈਸਾ ਕਿਸੇ ਦੂਜੇ ਪਾਸਿਓਂ ਆ ਜਾਊਗਾ, ਉਹਨੇ ਮੈਨੂੰ ਵੀ ਪਰਖਣਾ ਪਰਮਾਤਮਾ ਨੇ ਕਿ ਜਿਹੜੇ ਬੰਦੇ ਨੂੰ ਮੈਂ ਨੌਕਰੀ ਤੇ ਰੱਖਿਆ, ਜੇ ਮੇਰੇ ਕੋਲੇ ਕੋਈ ਰੱਖਿਆ ਮੈਂ ਉਹਨੂੰ ਪਰਖਦਾ ਤਾਂ ਉਹ ਮੈਨੂੰ ਨਹੀਂ ਪਰਖਦਾ? ਉਹ ਉਹ ਵੀ ਮੈਨੂੰ ਇਹੋ ਜਿਹੇ ਬੰਦੇ ਭੇਜਦਾ ਜਿਹੜੇ ਤੈਨੂੰ ਕਹਿੰਦਾ ਵੀ ਆਹ ਲੈ ਪੱਚੀ ਹਜ਼ਾਰ ਰੁਪਏ ਦੀ ਤੈਨੂੰ ਲਾਲਚ ਦਿੰਦਾ, ਲੈ ਲੈ, ਪੰਜਾਹ ਹਜ਼ਾਰ ਤੈਨੂੰ ਦਿੰਦਾ, ਲੈ ਲੈ। ਮੈਂ ਨਹੀਂ ਲੈਣਾ। ਆਪਣਾ ਕੰਮ ਹੈਗਾ ਤੁਹਾਡਾ ਕੰਮ ਕਰਕੇ ਪੈਸਾ ਕਮਾਉਣਾ। ਜਿਹੜੀਆਂ ਅਸੀਂ ਪੇਮੈਂਟਾਂ ਐਡਵਾਂਸ ਸਿਕਿਉਰਟੀਆਂ ਲੈਂਦੇ ਆ, ਉਹ ਸਿਕਿਉਰਟੀਆਂ ਨੇ ਉਦੋਂ ਤੱਕ ਹੀ ਸਿਕਿਉਰਟੀਆਂ ਨੇ ਕਿ ਜੋ ਤਾਂ ਕਿ ਤੁਸੀਂ ਬੈਕ ਆਊਟ ਨਾ ਕਰੋ, ਤੁਸੀਂ ਖਰਾਬ ਨਾ ਕਰੋ। ਠੀਕ ਹੈ, ਹਰ ਇੱਕ ਚੀਜ਼ ਦਾ ਐਗਰੀਮੈਂਟ ਹੁੰਦਾ, ਫਿਰ ਹੀ ਅਸੀਂ ਵੀਜ਼ਾ ਅਪਲਾਈ ਕਰਦੇ। ਤਾਂ ਹੀ ਤੁਸੀਂ ਜੇ ਸੈਵਨ ਸੀ ਤੇ ਵਿਸ਼ਵਾਸ ਕਰੋਗੇ ਤਾਂ ਸੈਵਨ ਸੀਜ਼ ਵੀ ਤੁਹਾਡੇ ਤੇ ਉਨਾ ਹੀ ਵਿਸ਼ਵਾਸ ਕਰਦਾ। ਤੁਸੀਂ ਤੇ ਇੱਥੇ ਆ ਕੇ ਮੇਰਾ ਸਾਰਾ ਤਾਮਝਾਮ ਦੇਖਿਆ ਹੁੰਦਾ, ਸੋਸ਼ਲ ਮੀਡੀਆ ਦੇਖਿਆ ਹੁੰਦਾ, ਮੇਰੇ ਵੀਜ਼ੇ ਲੱਗੇ, ਮੇਰੇ ਰਿਵਿਊ ਦੇਖੇ, ਮੈਨੂੰ ਰੋਜ਼ ਦੇਖਦੇ ਹੋ। ਮੇਰੀਆਂ ਤਕਰੀਬਨ ਤਿੰਨ ਸੌ ਸਾਢੇ ਤਿੰਨ ਸੌ ਪਲੱਸ ਵੀਡੀਓਜ਼ ਪਈਆਂ ਨੇ, ਕਿੰਨੇ ਸਾਲਾਂ ਤੋਂ ਪਈਆਂ ਨੇ। YouTube ਤੇ ਮੇਰੇ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਵੀਡੀਓ ਪਈਆਂ ਨੇ, ਸਾਰੇ ਤੁਸੀਂ ਦੇਖਦੇ ਹੋ। ਮੈਂ ਤੁਹਾਡੇ ਘਰੇ ਆ ਕੇ ਕਿੱਥੋਂ ਦੇਖਦਾ? ਮੈਂ ਵੀ ਤੁਹਾਨੂੰ ਹੀ ਦੇਖਦਾ, ਤੁਹਾਡੇ ਤੇ ਵਿਸ਼ਵਾਸ ਕਰਦਾ। ਸੋ ਜੇ ਤੁਸੀਂ ਆਉਣਾ ਚਾਹੁੰਦੇ ਹੋ, ਜਾਣਾ ਚਾਹੁੰਦੇ ਹੋ, ਵਿਸ਼ਵਾਸ ਕਰਕੇ ਆਓ। ਜੋ ਸੈਵਨ ਸੀਜ਼ ਆਊਗਾ ਤੇ ਯੂਰੋ ਜ਼ਰੂਰ ਕਮਾਊਗਾ ਤੇ ਸੈਟਲ ਹੋ ਜਾਊਗਾ ਤੇ ਸੈਵਨ ਸੀ ਦੇ ਗੁਣ ਗਾਊਗਾ।
ਵੀਜ਼ਾ ਜ਼ਰੂਰ ਪਾਊਂਗਾ, ਕਮਾਊਂਗਾ, ਨਾ ਗਾਊਂਗਾ।
ਏ ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਇੱਦਾਂ ਹੀ ਸਾਡੇ ਨਾਲ ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਹੋ। ਧੰਨਵਾਦ।